ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਮਨਪਸੰਦ ਸਿਤਾਰਿਆਂ ਦੀਆਂ ਅਸਲ ਕਹਾਣੀਆਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਸੰਗੀਤ ਜਗਤ ਦੇ ਇੱਕ ਚਮਕਦੇ ਸਿਤਾਰੇ ਰਾਜਵੀਰ ਜਵੰਦਾ ਦੀ, ਉਸ ਦੀ ਸੰਘਰਸ਼ ਭਰੀ ਜ਼ਿੰਦਗੀ, ਇੱਕ ਭਿਆਨਕ ਐਕਸੀਡੈਂਟ ਦੀ ਕਹਾਣੀ ਅਤੇ ਉਸ ਦੇ ਪਰਿਵਾਰ ਦੀਆਂ ਅਣਕਹੀਆਂ ਗੱਲਾਂ। ਤਾਂ ਤਿਆਰ ਹੋ ਜਾਓ ਅਤੇ ਵੀਡੀਓ ਨੂੰ ਅੰਤ ਤੱਕ ਦੇਖਿਓ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਰਾਜਵੀਰ ਜਵੰਦਾ ਇੱਕ ਇਹੋ ਜਿਹਾ ਨਾਂ ਜੋ ਪੰਜਾਬੀ ਸੰਗੀਤ ਦੀ ਦੁਨੀਆ ਵਿੱਚ ਹਮੇਸ਼ਾ ਲਈ ਗੂੰਜਦਾ ਰਹੂਗਾ। 1986 ਵਿੱਚ ਪੰਜਾਬ ਦੇ ਇੱਕ ਸਧਾਰਨ ਪਿੰਡ ਵਿੱਚ ਜਨਮੇ ਰਾਜਵੀਰ ਦੀ ਜ਼ਿੰਦਗੀ ਸੰਘਰਸ਼ ਅਤੇ ਸੁਪਨਿਆਂ ਦੀ ਮਿਸਾਲ ਹੈ। ਉਸ ਦਾ ਪਰਿਵਾਰ ਖੇਤੀਬਾੜੀ ਨਾਲ ਜੁੜਿਆ ਹੋਇਆ ਸੀ ਅਤੇ ਬਚਪਨ ਵਿੱਚ ਉਹ ਖੇਤਾਂ ਵਿੱਚ ਕੰਮ ਕਰਦੇ ਹੋਏ ਪੰਜਾਬੀ ਲੋਕ ਗੀਤ ਸੁਣਦਾ ਸੀ। ਸੰਗੀਤ ਪ੍ਰਤੀ ਉਸ ਦਾ ਜਨੂੰਨ ਉਸੇ ਦਿਨ ਸ਼ੁਰੂ ਹੋ ਗਿਆ ਸੀ ਜਦੋਂ ਉਹ ਆਪਣੇ ਦਾਦਾ ਦਾਦੀ ਨਾਲ ਬੈਠ ਕੇ ਗੁਰਦਾਸ ਮਾਨ ਅਤੇ ਸੁਰਿੰਦਰ ਸ਼ਿੰਦੇ ਦੇ ਗੀਤ ਸੁਣਦਾ ਸੀ। ਸਕੂਲ ਦੇ ਸਮਾਗਮ ਵਿੱਚ ਉਸ ਦੀ ਆਵਾਜ਼ ਸਾਰਿਆਂ ਨੂੰ ਮੋਹ ਲੈਂਦੀ ਸੀ, ਪਰ ਸੰਗੀਤ ਦੀ ਦੁਨੀਆ ਵਿੱਚ ਨਾਂ ਕਮਾਉਣਾ ਆਸਾਨ ਨਹੀਂ ਸੀ। ਰਾਜਵੀਰ ਨੇ ਦਿਨ ਰਾਤ ਮਿਹਨਤ ਕੀਤੀ, ਛੋਟੇ-ਛੋਟੇ ਸਟੇਜ ਸ਼ੋਅ ਕੀਤੇ ਅਤੇ ਆਖਰੀ 2010 ਵਿੱਚ ਉਸ ਦਾ ਪਹਿਲਾ ਐਲਬਮ ਪਿਆਰ ਨਹੀਂ ਛੱਡਦਾ ਰਿਲੀਜ਼ ਹੋਇਆ। ਇਹ ਐਲਬਮ ਸੁਪਰਹਿੱਟ ਸੀ ਅਤੇ ਰਾਜਵੀਰ ਦੀਆਂ ਗੱਲਾਂ ਜਿਵੇਂ ਜੱਟ ਜੰਮਿਆ ਅਤੇ ਲੱਕ ਤੋਂ ਲੱਕ ਨੇ ਲੱਖਾਂ ਦਿਲਾਂ ਤੇ ਰਾਜ ਕੀਤਾ। ਉਸ ਦੀ ਸਾਦਗੀ ਅਤੇ ਪੰਜਾਬੀ ਸੱਭਿਆਚਾਰ ਨੂੰ ਗੀਤਾਂ ਵਿੱਚ ਪੇਸ਼ ਕਰਨ ਦੀ ਕਲਾ ਨੇ ਉਸ ਨੂੰ ਸਭ ਦਾ ਫੇਵਰੇਟ ਬਣਾ ਦਿੱਤਾ। ਪਰ ਦੋਸਤੋ, ਜ਼ਿੰਦਗੀ ਹਮੇਸ਼ਾ ਸੁਖਦ ਨਹੀਂ ਹੁੰਦੀ। 2023 ਵਿੱਚ ਰਾਜਵੀਰ ਜਵੰਦਾ ਦੀ ਜ਼ਿੰਦਗੀ ਵਿੱਚ ਇੱਕ ਭਿਆਨਕ ਮੋੜ ਆਇਆ। ਇੱਕ ਸੜਕ ਹਾਦਸੇ ਨੇ ਸਾਰੇ ਪੰਜਾਬੀ ਸੰਗੀਤ ਪਰਿਵਾਰ ਅਤੇ ਪ੍ਰੇਮੀਆਂ ਨੂੰ ਹੈਰਾਨ ਕਰ ਦਿੱਤਾ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਰਾਜਵੀਰ ਇੱਕ ਸਟੇਜ ਸ਼ੋਅ ਤੋਂ ਵਾਪਸ ਘਰ ਆ ਰਿਹਾ ਸੀ। ਸੂਤਰਾਂ ਅਨੁਸਾਰ ਇਹ ਹਾਦਸਾ ਤੇਜ਼ ਰਫ਼ਤਾਰ ਅਤੇ ਸੜਕ ਦੀਆਂ ਮਾੜੀਆਂ ਹਾਲਤਾਂ ਕਾਰਨ ਹੋਇਆ, ਪਰ ਇਸ ਦੇ ਬਾਵਜੂਦ ਰਾਜਵੀਰ ਨੇ ਹਿੰਮਤ ਨਹੀਂ ਹਾਰੀ। ਉਸ ਦੀ ਮਜ਼ਬੂਤ ਇੱਛਾ ਸ਼ਕਤੀ ਨੇ ਅਤੇ ਪਰਿਵਾਰ ਦੇ ਸਹਾਰੇ ਨੇ ਉਸ ਨੂੰ ਮੁੜ ਉੱਠਣ ਵਿੱਚ ਮਦਦ ਕੀਤੀ। ਇਸ ਹਾਦਸੇ ਨੇ ਸਾਨੂੰ ਸਿਖਾਇਆ ਕਿ ਜ਼ਿੰਦਗੀ ਅਣਕਿਆਸੀ ਹੁੰਦੀ ਹੈ ਅਤੇ ਸੜਕ ਸੁਰੱਖਿਆ ਦਾ ਧਿਆਨ ਰੱਖਣਾ ਕਿੰਨਾ ਜ਼ਰੂਰੀ ਹੈ। ਰਾਜਵੀਰ ਨੇ ਖੁਦ ਇੱਕ ਇੰਟਰਵਿਊ ਵਿੱਚ ਕਿਹਾ ਸੀ, "ਜ਼ਿੰਦਗੀ ਦੀ ਕੀਮਤ ਤਾਂ ਹੀ ਪਤਾ ਲੱਗਦੀ ਹੈ ਜਦੋਂ ਅਸੀਂ ਉਸ ਨੂੰ ਗਵਾਉਣ ਦੇ ਨੇੜੇ ਹੁੰਦੇ ਹਾਂ।" ਰਾਜਵੀਰ ਦੀ ਸਫਲਤਾ ਅਤੇ ਸੰਘਰਸ਼ ਦੇ ਪਿੱਛੇ ਉਸ ਦਾ ਪਰਿਵਾਰ ਹੈ। ਉਸ ਦੀ ਪਤਨੀ ਜੋ ਉਸ ਦੀ ਸਭ ਤੋਂ ਵੱਡੀ ਸਹਾਰਾ ਬਣੀ ਹੈ। ਉਸ ਦੀ ਪਤਨੀ ਹਰ ਮੁਸ਼ਕਲਾਂ ਵਿੱਚ ਉਸ ਦਾ ਸਾਥ ਦਿੱਤਾ। ਉਹ ਅਕਸਰ ਆਪਣੇ ਸੋਸ਼ਲ ਮੀਡੀਆ ਤੇ ਪਰਿਵਾਰ ਨਾਲ ਸਮਾਂ ਬਿਤਾਉਂਦੇ ਹੋਏ ਦਿਖਾਈ ਦਿੰਦੇ ਹਨ। ਰਾਜਵੀਰ ਦਾ ਮੰਨਣਾ ਹੈ ਕਿ ਸੰਗੀਤ ਅਤੇ ਪਰਿਵਾਰ ਦੋ ਇਹੋ ਜਿਹੀਆਂ ਚੀਜ਼ਾਂ ਹਨ ਜੋ ਉਸ ਨੂੰ ਸੰਗੀਤ ਨਾਲ ਜੋੜੀ ਰੱਖਦੀਆਂ ਹਨ। ਉਸ ਦੇ ਦੋ ਛੋਟੇ ਬੱਚੇ ਵੀ ਹਨ, ਜੋ ਉਸ ਦੀ ਜਾਨ ਹਨ। ਐਕਸੀਡੈਂਟ ਤੋਂ ਬਾਅਦ ਉਸ ਦੀ ਪਤਨੀ ਨੇ ਉਸ ਦੀ ਸਿਹਤਯਾਬੀ ਵਿੱਚ ਅਹਿਮ ਭੂਮਿਕਾ ਨਿਭਾਈ। ਉਸ ਦੀਆਂ ਸੋਸ਼ਲ ਮੀਡੀਆ ਪੋਸਟਾਂ ਵਿੱਚ ਵੀ ਇਹ ਸਾਫ਼ ਦਿਖਾਈ ਦਿੰਦਾ ਹੈ ਕਿ ਉਹ ਆਪਣੇ ਪਰਿਵਾਰ ਨੂੰ ਕਿੰਨਾ ਪਿਆਰ ਕਰਦੇ ਹਨ। ਦੋਸਤੋ, ਰਾਜਵੀਰ ਜਵੰਦਾ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮੁਸ਼ਕਲਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਸੰਘਰਸ਼, ਸਮਰਥਨ ਅਤੇ ਪਰਿਵਾਰ ਦੇ ਸਹਾਰੇ ਨਾਲ ਅਸੀਂ ਕਿਸੇ ਵੀ ਚੁਣੌਤੀ ਨੂੰ ਪਾਰ ਕਰ ਸਕਦੇ ਹਾਂ। ਤੁਸੀਂ ਰਾਜਵੀਰ ਦੇ ਕਿਸ ਗੀਤ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ ਅਤੇ ਉਸ ਦੀ ਜ਼ਿੰਦਗੀ ਦੀ ਕਿਹੜੀ ਗੱਲ ਨੇ ਤੁਹਾਨੂੰ ਪ੍ਰੇਰਿਤ ਕੀਤਾ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਜੇਕਰ ਤੁਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।